ਲੁਧਿਆਣੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਦੇ ਵਿੱਚ ਕਈ ਮੁੱਦਿਆਂ ਤੇ ਅਹਿਮ ਵਿਚਾਰ ਚਰਚਾ ਕੀਤੀ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਹਰਦੀਪ ਸਿੰਘ ਲੱਖੋਵਾਲ ਨੇ ਕਿਹਾ ਕਿ ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਪੈਟਰੋਲ ਪੰਪ ਅਤੇ ਡੀਜ਼ਲ ਦੇ ਰੇਟ ਵਿੱਚ ਵਾਧਾ ਕੀਤਾ ਗਿਆ। ਹਰਦੀਪ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਪੈਟਰੋਲ ਅਤੇ ਡੀਜ਼ਲ ਨੂੰ GST ਦੇ ਘੇਰੇ ਵਿੱਚ ਲਿਆਉਣਾ ਚਾਹੀਦਾ ਹੈ, ਜਿਸ ਨਾਲ ਪੈਟਰੋਲ ਅਤੇ ਡੀਜ਼ਲ ਦੇ ਰੇਟ ਪੂਰੇ ਦੇਸ਼ ਭਰ ਦੇ ਵਿੱਚ ਇਕਸਾਰ ਹੋ ਜਾਣ। ਉਹਨਾਂ ਨੇ ਕਿਹਾ ਕਿ ਚਾਹੇ ਉਹ ਹਿਮਾਚਲ ਹੋਵੇ, ਚਾਹੇ ਉਹ ਚੰਡੀਗੜ੍ਹ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਰੇਟ ਘੱਟ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਮੈਂਬਰਾਂ ਵੱਲੋਂ ਹੋਰ ਕੀ ਕਿਹਾ ਗਿਆ।
ਅੱਜ ਦੀ ਮੀਟਿੰਗ ਜਿਹੜੀ ਮਹੀਨਾਵਾਰ ਦਫ਼ਤਰ ਵਿੱਚ ਹੋਈ, ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਕਈ ਅਹਿਮ ਮੁੱਦੇ ਵਿਚਾਰੇ ਗਏ ਨੇ। ਜਿਵੇਂ DAP ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਫਸਲਾਂ ਦਾ ਨੁਕਸਾਨ, ਇਕੱਲੀ ਆਲੂਆਂ ਦੀ ਫਸਲ ਦਾ ਨੁਕਸਾਨ ਨਹੀਂ ਹੋਣਾ, ਕਣਕ ਦਾ ਨੁਕਸਾਨ ਨਹੀਂ ਹੋਣਾ, ਅਗਲੀ ਫਸਲ ਜਿਹੜੀ ਬੀਜਣੀ ਆ ਅਸੀਂ ਕਣਕ ਦੀ, ਉਹਦਾ ਵੀ ਨੁਕਸਾਨ ਹੋਣਾ। ਜਿਵੇਂ ਆਲੂ ਲਾਉਣੇ ਆ, ਜੇ ਆਲੂ ਲੇਟ ਹੋ ਗਏ, ਜਿਹੜੀ ਅਗਲੀ ਮੱਕੀ ਬੀਜਣੀ ਆ ਉਹ ਬੀਜੀ ਨਹੀਂ ਜਾਣੀ। ਇਸ ਕਰਕੇ ਅਸੀਂ ਸਰਕਾਰ ਤੋਂ ਇੱਕ ਹੋਰ ਮੰਗ ਕੀਤੀ ਆ ਵੀ ਜਿਹੜੇ ਸ਼ੈਲਰਾਂ ਦੇ ਵਿੱਚ ਸਾਡਾ ਚੌਲ ਪਏ ਨੇ, ਉਹਨਾਂ ਨੂੰ ਤੁਰੰਤ ਚੱਕਿਆ ਜਾਵੇ ਅਤੇ ਉਹ ਚੱਕ ਕੇ ਆਪਦਾ ਜਿੱਥੇ ਮਰਜ਼ੀ ਲੈ ਕੇ ਜਾਣ, ਕਿਉਂਕਿ ਹੁਣ ਝੋਨੇ ਦੇ ਹੀ 1 ਅਕਤੂਬਰ ਤੋਂ ਪਹਿਲਾਂ ਹੀ ਚੌਲ ਆ ਜਾਣੇ ਨੇ ਅਤੇ ਉਹਨਾਂ ਨੂੰ ਲਾਉਣ ਨੂੰ ਜਗ੍ਹਾ ਸ਼ੈਲਰਾਂ 'ਚ ਨਹੀਂ ਰਹਿਣੀ ਤਾਂ ਕਿਸਾਨ ਦਾ ਬਹੁਤ ਬੁਰਾ ਹਾਲ ਹੋਊਗਾ। ਉੱਥੇ ਜਗ੍ਹਾ ਨਹੀਂ ਰਹਿਣੀ ਸੁੱਟਣ ਨੂੰ। ਅਤੇ ਡੰਗਰਾਂ ਦਾ ਅੱਜ ਦੇਖੋ ਤੁਸੀਂ ਕਿਵੇਂ ਹਾਲ ਆ, ਕਿਵੇਂ ਲੋਕਾਂ ਦੀਆਂ ਫਸਲਾਂ ਉਜਾੜੀਆਂ ਨੇ, ਕਿਵੇਂ ਐਕਸੀਡੈਂਟ ਹੁੰਦੇ ਨੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਸਾਤੋਂ ਤੁਸੀਂ ਬਿਜਲੀ 'ਤੇ ਵੀ ਐਕਸੈਸ ਲਾ ਕੇ ਲਈ ਜਾਂਦੇ ਹੋ, ਅਤੇ ਹੁਣ ਇਹਨਾਂ ਨੇ ਬਿਜਲੀ ਸਾਨੂੰ ਮੁਫਤ ਦੇ ਕੇ ਅਤੇ ਆਹ ਗੱਡੀਆਂ 'ਤੇ ਟਰਾਂਸਪੋਰਟ 'ਤੇ ਵੀ ਟੈਕਸ ਲਾ ਤੇ 5-5 ਹਜ਼ਾਰ ਰੁਪਈਆ ਸਾਲ ਬਾਅਦ ਭਰਾਓ ਅਤੇ ਤਾਂ ਫਿਰ ਗੱਡੀ ਚੱਲੂਗੀ। ਇਸ ਕਰਕੇ ਸਰਕਾਰ ਜਿਹੜੀ ਵਾਅਦੇ ਕੀਤੇ ਸੀ ਉਹ ਸਾਰੇ ਵਾਅਦਿਆਂ ਤੋਂ ਮੁੱਕਰੀ ਆ। ਸਾਨੂੰ ਇਹਨੇ ਕਿਹਾ ਸੀ ਵੀ 23 ਫਸਲਾਂ ਦਾ ਅਸੀਂ ਭਾਅ ਦੇਵਾਂਗੇ, ਪਰ ਸਾਨੂੰ ਉਹਨਾਂ ਨੇ MSP ਨਹੀਂ ਦਿੱਤੀ। ਇਸ ਕਰਕੇ ਅਸੀਂ ਇਹਨੂੰ ਸਰਕਾਰ ਨੂੰ ਅਲਟੀਮੇਟ ਦੇ ਰਹੇ ਹਾਂ ਵੀ ਤੁਸੀਂ ਸਾਡੀਆਂ ਮੰਗਾਂ ਮੰਨੋ। ਅਤੇ ਹੁਣ ਅਸੀਂ 2 ਤਰੀਕ ਨੂੰ ਉੱਥੇ ਜਾ ਕੇ ਵੀ ਆਏ ਹਾਂ ਅਤੇ ਅਗਲਾ ਪ੍ਰੋਗਰਾਮ ਫਿਰ ਅਸੀਂ ਦੇਖਾਂਗੇ ਕੀ ਕਰਦਾ। ਹੋਰ ਤੁਸੀਂ ਪੁੱਛੋ ਸਵਾਲ।
ਇੱਕ ਜਿਹੜੇ ਬਿਜਲੀ ਦੇ ਰੇਟ ਸਾਰਿਆਂ ਨੂੰ ਦਿੱਕਤ ਆ ਰਹੀ ਹੈ, ਉਹਦੇ ਤੇ ਜ਼ਿਆਦਾ ਲੋਕ ਧਰਨੇ ਵੀ ਲਗਾ ਰਹੇ ਆ, ਉਹਦੇ ਲਈ ਕੀ ਕਹਿਣਾ ਚਾਹੁੰਦੇ?
ਉਹ ਗੱਲ ਇਹ ਹੈ ਵੀ ਅੱਗੇ ਜਿਹੜੇ 3 ਰੁਪਏ ਸਾਨੂੰ ਕਾਂਗਰਸ ਸਰਕਾਰ ਨੇ 7 ਜੂਨ ਤੋਂ ਉੱਪਰ ਫਰੀ ਕੀਤੇ ਸੀ, ਉਹ ਇਹਨੇ ਵਾਪਸ ਲੈ ਲਏ। ਹੁਣ 3 ਰੁਪਏ ਯੂਨਿਟ ਦੇ ਹੋਰ ਵੱਧ ਗਏ। ਉਹ ਸਾਰਿਆਂ ਦੇ ਵੱਧ ਜਾਣੇ ਆ। ਜਿਨ੍ਹਾਂ ਦੇ ਮੀਟਰ ਚੱਲਦੇ ਨੇ ਠੀਕ ਆ, ਜਿਨ੍ਹਾਂ ਦੇ ਘੱਟ ਖਪਤ ਹੋ ਰਹੀ ਉਹਨਾਂ ਤਾਂ ਨਹੀਂ ਲੱਗਣਾ, ਦੂਜਿਆਂ ਨੂੰ ਫਿਰ 3 ਰੁਪਏ ਵੱਧ ਪੈਸੇ ਦੇਣੇ ਪੈਣੇ ਆ। ਇਸ ਕਰਕੇ ਅਸੀਂ ਨਿੰਦਿਆ ਕਰਦੇ ਹਾਂ, 3 ਰੁਪਏ ਵਾਧੂ ਟੈਕਸ ਦੁਬਾਰਾ ਫੇਰ ਲਾਤਾ ਜਿਹੜੀ ਕਾਂਗਰਸ ਨੇ ਵਾਪਸ ਆਪ ਕੀਤਾ ਸੀ।
ਇਹ ਘਟਾਉਣੇ ਚਾਹੀਦੇ ਆ।
ਹਾਂਜੀ ਹਾਂ, ਘਟਾਉਣੇ ਚਾਹੀਦੇ, ਵਾਪਸ ਲੈਣਾ ਚਾਹੀਦਾ। ਜਿਹੜਾ 3 ਰੁਪਏ ਦਾ ਟੈਕਸ ਇਹਨਾਂ ਨੇ ਵਾਪਸ ਕੀਤਾ, ਇਹ ਸਾਨੂੰ ਛੋਟ ਉਹਨਾਂ ਜਿਵੇਂ ਦੇਣੀ ਚਾਹੀਦੀ ਜਿਹਨੇ ਪਹਿਲਾਂ ਦਿੱਤੀ ਸੀਗੀ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਹੋਈ ਆ। ਉਹਦੇ 'ਚ ਜਿਹੜਾ ਪਿਛਲੇ ਦਿਨੀ ਡੀਜ਼ਲ ਤੇ ਪੈਟਰੋਲ ਦੇ ਰੇਟ ਪੰਜਾਬ ਸਰਕਾਰ ਵੱਲੋਂ ਵਧਾਏ ਗਏ ਆ, ਉਹਦੇ 'ਤੇ ਵਿਚਾਰਾਂ ਕੀਤੀਆਂ ਗਈਆਂ। ਉਹਦੇ ਲਈ ਅਸੀਂ ਇਹ ਹੱਲ ਕੱਢਿਆ ਵੀ ਜਿਹੜੀ ਕੇਂਦਰ ਸਰਕਾਰ ਆ, ਉਹਨੂੰ ਜਿਹੜਾ GST ਦੇ ਘੇਰੇ 'ਚ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ ਆਉਣਾ ਚਾਹੀਦਾ। ਇੱਕ ਤਾਂ ਇਹ ਸਾਰੇ ਜਿਹੜੀਆਂ ਸਟੇਟਾਂ ਦੇ ਵਿੱਚ ਇਕਸਾਰਤਾ ਆ ਜੂਗੀ। ਜਿਹੜੀ ਡੀਜ਼ਲ ਦੀ, ਜਿਵੇਂ ਚੰਡੀਗੜ੍ਹ ਡੀਜ਼ਲ 8-10 ਰੁਪਏ ਸਸਤਾ, ਪੈਟਰੋਲ 8-10 ਰੁਪਏ ਸਸਤਾ, ਉਹ ਪੰਜਾਬ ਨੂੰ ਸਮਗਲ ਹੁੰਦਾ। ਪੰਜਾਬ ਦੇ ਸਰਕਾਰ ਦਾ ਵੀ ਇੱਕ ਵੱਡਾ ਇਹ 'ਚ ਘਾਟਾ ਪੈਂਦਾ। ਹਿਮਾਚਲ 'ਚ ਸਸਤਾ ਜਿਹੜਾ ਡੀਜ਼ਲ ਪੈਟਰੋਲ ਆ, ਇਕਸਾਰਤਾ ਬਣ ਜੂਗੀ ਅਤੇ ਇੱਕ ਜਿਹੜਾ ਆਮ ਲੋਕਾਂ ਦੇ ਭਾਰ ਘੱਟ ਜੂਗਾ, ਟਰਾਂਸਪੋਰਟ 'ਤੇ ਭਾਰ ਘੱਟ ਜੂਗਾ, 20 ਤੋਂ 30 ਰੁਪਏ ਲੀਟਰ ਸਸਤਾ ਹੋ ਜੂਗਾ, ਮਹਿੰਗਾਈ 'ਤੇ ਠੱਲ੍ਹ ਪੈ ਜੂਗੀ। ਦੂਸਰਾ, ਅਸੀਂ ਪੰਜਾਬ ਸਰਕਾਰ ਨੂੰ ਵੀ ਕਿਹਾ ਵੀ ਜਦ ਗੁਆਂਢੀ ਸੂਬਿਆਂ 'ਚ ਸਸਤਾ ਹੈਗਾ ਡੀਜ਼ਲ, ਚੰਡੀਗੜ੍ਹ 'ਚ ਸਸਤਾ ਹੈਗਾ, ਹਿਮਾਚਲ 'ਚ ਆ, ਵੀ ਚੰਡੀਗੜ੍ਹ ਦੇ ਬਰਾਬਰ ਰੇਟ ਰੱਖੋ। ਅਤੇ ਉਹਦੇ ਨਾਲ ਜਿਹੜਾ ਸਾਡੇ ਹੁਣ ਵੱਡਾ ਬੋਝ ਕਿਸਾਨਾਂ 'ਤੇ, ਸਾਡੀਆਂ ਫਸਲਾਂ ਅਸੀਂ ਹੁਣ ਵੱਢਣੀਆਂ ਨੇ, ਫਸਲਾਂ ਬੀਜਣੀਆਂ, ਆਲੂ ਬੀਜਣੇ ਨੇ, ਸਬਜ਼ੀਆਂ ਬੀਜਣੀਆਂ ਨੇ, ਉਹ ਇੱਕ ਵੱਡਾ ਨੁਕਸਾਨ ਡੀਜ਼ਲ ਨਾਲ ਜਿਹੜਾ ਸਾਡਾ ਕਿਸਾਨਾਂ ਦਾ ਹੋ ਰਿਹਾ ਅਤੇ ਆਮ ਜਨਤਾ ਦਾ ਟਰਾਂਸਪੋਰਟ ਦੇ ਕਿਰਾਏ ਮਹਿੰਗੇ ਹੋ ਰਹੇ ਨੇ, ਅਤੇ ਉਹਨੂੰ ਕਰਨ ਲਈ ਵੀ ਇਹਨੂੰ ਜਿਹੜਾ ਵੈਟ ਘਟਾਵੇ ਪੰਜਾਬ ਸਰਕਾਰ। ਅਤੇ ਜਿਵੇਂ ਅੱਗੇ ਇਹ ਕਹਿੰਦੇ ਹੁੰਦੇ ਸਰਕਾਰ ਵੀ ਸਾਡੀ ਸਰਕਾਰ ਬਣੇ ਦੂਜੇ ਰਾਜਾਂ ਨਾਲੋਂ ਸਾਡੇ ਤੇਲ ਦੇ ਵੀ ਸਾਰੇ ਚੀਜ਼ਾਂ ਦੇ ਰੇਟ ਘੱਟ ਹੋਣਗੇ, ਪਰ ਅੱਜ ਰੇਟ ਪੰਜਾਬ ਦੇ ਵੱਧ ਨੇ। ਦੂਸਰਾ, ਅਸੀਂ ਜਿਹੜਾ ਸੀਗਾ ਵੀ DAP ਦੀ ਬੜੀ ਵੱਡੀ ਕਮੀ ਆ ਪੰਜਾਬ ਦੇ ਵਿੱਚ। ਫਸਲ ਜਿਹੜੀ ਆ ਉਹ DAP ਬਿਨਾਂ ਨਹੀਂ ਹੁੰਦੀ। ਸਾਨੂੰ ਫਸਲ ਬੀਜਣ ਤੋਂ ਪਹਿਲਾਂ DAP ਖਾਦ ਜਿਹੜੀ ਆ ਪਾਉਣੀ ਪੈਂਦੀ ਆ। ਉਹ ਆਲੂ ਦੀ ਸਾਡੀ ਫਸਲ ਆ ਰਹੀ ਆ, ਸਬਜ਼ੀਆਂ ਆ ਰਹੀਆਂ ਅਤੇ ਅੱਗੇ ਅਸੀਂ ਕਣਕ ਦੀ ਫਸਲ ਆ ਰਹੀ ਆ। ਅਗਲੇ ਪਹਿਲੇ ਸਾਲਾਂ ਦੇ ਵਿੱਚ ਆ ਦਿਨਾਂ ਦੇ ਵਿੱਚ ਸਾਰੇ ਸੁਸਾਇਟੀਆਂ 'ਚ DAP ਆ ਜਾਂਦਾ ਹੁੰਦਾ, ਜਿਹੜੀ ਮਰਜ਼ੀ ਦੁਕਾਨ ਤੋਂ DAP ਲੈ ਲਓ, ਅੱਜ ਕਿਤੇ ਵੀ DAP।
Late ਹੋਣ ਦੇ ਕਾਰਨ ਕੀ ਹੈ, ਕੁਝ ਪਤਾ ਲੱਗੇ?
ਇੱਕ ਤਾਂ ਇਹਨਾਂ ਦੇ ਸੈਂਪਲ ਫੇਲ ਹੋਏ ਨੇ ਕੁਛ DAP ਦੇ, ਉਹਦੇ ਕਰਕੇ ਉਹ ਵਾਪਸ ਚਲੇ ਗਿਆ ਜਿਹੜਾ ਉਸ ਵਾਲ ਦਾ। ਦੂਸਰਾ, ਸਰਕਾਰ ਦਾ ਨਿਕੰਮੀਪਣ ਦੀ ਗੱਲ ਆ। ਇਹ ਚੀਜ਼ਾਂ ਦੀਆਂ ਪਹਿਲਾਂ ਇੰਤਜ਼ਾਮ ਕਰਨੇ ਚਾਹੀਦੇ ਆ, ਇਹਨਾਂ ਨੂੰ ਪਹਿਲਾਂ ਟਾਈ ਅਪ ਸੈਂਟਰ ਨਾਲ ਕਰਨਾ ਚਾਹੀਦਾ, ਪਹਿਲਾਂ ਗੱਡੀਆਂ 'ਚ ਇਹਨਾਂ ਨੂੰ ਜਦ ਪਤਾ ਵੀ ਇੰਨੇ ਸੌ ਮੀਟਰਿਕ ਟਨ ਸਾਡਾ ਪੰਜਾਬ 'ਚ ਲੱਗਦਾ ਹਰੇਕ ਸਾਲ, ਤਾਂ ਉਹ ਉਹਨਾਂ ਚੀਜ਼ ਇਹਨਾਂ ਨੂੰ ਪਹਿਲਾਂ ਮੰਗਵਾ ਕੇ ਰੱਖ ਲੈਣੀ ਚਾਹੀਦੀ ਆ।
ਕਿਸਾਨਾਂ ਨੂੰ ਇਹਨਾਂ ਨਾਲ ਲੇਟ ਹੋਣ ਨਾਲ ਫਰਕ ਪਏਗਾ?
ਕਿਸਾਨਾਂ ਦੀ ਫਸਲ ਲੇਟ ਹੋ ਜੂਗੀ, ਫਸਲ ਰਹਿ ਜੂਗੀ। ਕਿਸਾਨਾਂ ਨੂੰ ਜਦ ਚੀਜ਼ ਘੱਟ ਹੁੰਦੀ ਆ ਮਾਰਕੀਟ 'ਚ ਤਾਂ ਦੋ ਨੰਬਰ 'ਚ ਚੀਜ਼ ਮਿਲਦੀ ਆ, ਮਾੜੀ ਚੀਜ਼ ਮਿਲਦੀ ਆ, ਮਹਿੰਗੀ ਚੀਜ਼ ਮਿਲਦੀ ਆ। ਉਹ DAP ਦੇ ਨਾਲ ਲਾ ਲਾ ਕੇ ਸਾਨੂੰ ਕੋਈ ਹੋਰ ਚੀਜ਼ਾਂ ਦੇਣਗੇ ਅਤੇ ਚੋਰ ਬਜ਼ਾਰੀ ਹੋਊਗੀ। ਇਹਦੇ ਨਾਲ ਕਿਸਾਨਾਂ ਦਾ ਇੱਕ ਵੱਡਾ ਨੁਕਸਾਨ ਹੋਊਗਾ।